ਬਾਕੀ ਤੂੜੀ ਵਗੈਰਾ ਦਾ ਵੀ ਹਾਲੇ ਤੱਕ ਕੋਈ ਭਰਪਾਈ ਹੋਈ?
ਕੋਈ ਕੋਈ ਇਹ ਤੂੜੀ ਵਗੈਰਾ ਨਹੀਂ ਕੋਈ ਵੀ ਹੱਲ ਸਾਡਾ ਹੋਇਆ।
ਤੂੜੀ ਦਾ ਨਹੀਂ ਹੋਇਆ ਜੀ ਵੀ ਜਿਹੜਾ।
ਕਿਹਾ ਤੁਹਾਨੂੰ ਭਰਾਵਾਂ ਨੇ ਵੀ ਕਰਾਂਗੇ।
ਹਾਂ, ਕਿਹਾ ਭਰਾਵਾਂ ਨੇ, ਜਿਹੜੇ ਸਾਡੇ ਕਿਸਾਨ ਆਏ, ਕਿਸਾਨਾਂ ਨੇ ਵੀ ਕਿਹਾ ਵੀ ਜਿੰਨੀ ਤੂੜੀ ਦੀ ਸਾਡੀ ਕੋਲ ਮਦਦ ਕੀਤੀ ਗਈ ਅਸੀਂ ਕਰਾਂਗੇ।
ਠੀਕ ਹੈ ਜੀ। ਹੂੰ
ਬਾਕੀ ਸਰਕਾਰ ਨੇ ਨਹੀਂ ਕੋਈ ਵੀ ਕੀਤੀ ਨਾ।
ਹੂੰ ਠੀਕ।
ਸਰਕਾਰ ਆਈ ਜ਼ਰੂਰ ਆ, ਸਾਡੇ ਫਿਰੋਜ਼ਪੁਰ ਤੋਂ ਆਇਆ ਸੀ ਭੁੱਲਰ ਸਾਹਿਬ, ਉਹ ਸਾਡੇ ਅੱਖਾਂ ਪੂੰਝ ਕੇ ਚਲੇ ਗਿਆ।
ਹੂੰ ਹੂੰ
ਉਹ ਤਾਂ ਵੋਟਾਂ ਇਕੱਠੀਆਂ ਕਰਨ ਆਇਆ ਸੀ,
ਠੀਕ।
ਵੋਟਾਂ ਇਕੱਠੀਆਂ ਕਰਨ ਆਇਆ ਸੀਗਾ,
ਕੰਮ ਥੋੜਾ ਵੋਟਾਂ ਲੈਣੀਆਂ।
ਹੂੰ ਠੀਕ ਹੈ ਜੀ।
ਅੱਖਾਂ ਪੂੰਝ ਕੇ ਚਲੇ ਗਿਆ ਤੇ ਬਾਕੀ ਸਾਡੀ ਕੋਈ ਗੱਲ ਸੁਣੀ ਨਹੀਂ।
ਹੂੰ
ਹਾਂਜੀ, ਸਗੋਂ ਸਾਡੇ ਕੋਲ ਪਾਣੀ ਵੀ ਪੀ ਗਿਆ। ਅਸੀਂ ਤੇ ਜੇ ਹੋਈ ਉਹਦੇ ਹਾਲਾਤ ਆ, ਅਸੀਂ ਤੇ ਪਾਣੀ ਵੀ ਕਹਿੰਦੇ ਵੀ ਉਹ ਸਾਡੇ ਕੋਲ ਮੁੱਲ ਦਾ ਪੀ ਗਿਆ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ।
ਜਦੋਂ ਸਾਡੀ ਕੋਈ ਮਹੱਤ ਨਹੀਂ, ਸਾਡੇ ਪਾਣੀ ਦੇ ਵਿੱਚ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ।
ਹੋਰ? ਹੂੰ ਹੂੰ
ਸਾਡਾ ਹਜ਼ਾਰਾਂ ਲੱਖਾਂ ਰ- ਕਿੱਲਿਆਂ ਦਾ ਸਾਡਾ ਨੁਕਸਾਨ ਹੋਇਆ, ਜੋ ਬੰਗਾਲੀ ਵਾਲੇ ਪੁਲ ਤੋਂ ਲੈ ਕੇ ਫਿਰੋਜ਼ਪੁਰ ਤੱਕ ਸਾਡੀ ਕਿਸੇ ਦੀ ਬਾਂਹ ਨਹੀਂ ਫੜੀ।
ਹੂੰ ਪਾਣੀ ਦੌਰਾਨ ਜੇ ਹੜ੍ਹ ਹੜ੍ਹ ਆਏ ਸੀ।
ਹਾਂਜੀ, ਤੇ ਜਦੋਂ ਭਗਵੰਤ ਮਾਨ ਆਇਆ ਸੀਗਾ, ਇਹ ਸਾਡੇ ਦਰਿਆ ਦੇ ਵਿੱਚ ਬੇੜੀ ਤੇ ਤੁਰਿਆ ਫਿਰਦਾ ਸੀ ਤੇ ਕਹਿੰਦਾ ਸੀ ਜੇ ਕਿਸੇ ਦੀ ਮੁਰਗੀ ਵੀ ਰੁੜ ਗਈ ਨਾ ਤੇ ਉਹਦਾ ਵੀ ਮੈਂ ਮੁਆਵਜ਼ਾ ਦੇਵਾਂਗਾ।
ਹੂੰ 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 ਠੀਕ ਹੈ ਜੀ।
ਤੇ ਉਹ ਮੁਰਗੀ ਛੱਡ ਕੇ ਸਾਡੇ ਸਾਰੇ ਉਹ ਜਿਵੇਂ ਕਹਿੰਦੇ ਕਹਿੰਦੇ ਸੀ ਨਾ ਵੀ ਜੇ ਇਹ ਆਂਡਾ ਖਾ ਲਈਏ ਤੇ ਮੁਰਗੀ ਬਚ ਜਾਂਦੀ, ਉਹ ਨਾ ਸਾਨੂੰ ਆਂਡਾ ਮਿਲਿਆ ਤੇ ਨਾ ਸਾਨੂੰ ਮੁਰਗੀ ਮਿਲੀ।
ਹੂੰ ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਗੁਰਮੇਜ ਸਿੰਘ ਜੀ, ਦੂਲਾ ਸਿੰਘ।
ਇਹ ਪਿੰਡ ਕਿਹੜਾ ਜੀ? ਤੇ ਤੁਹਾਡਾ ਕੀ ਨੁਕਸਾਨ ਹੋਇਆ? ਮੇਰੇ ਖਿਆਲ ਜਿਹੜੀ ਪਹਿਲੋਂ ਅੱਗ ਲੱਗੀ ਸੀ ਉਹ ਤੁਹਾਡਾ ਉਹਦੇ 'ਚ ਨੁਕਸਾਨ ਸੀ।
ਹਾਂਜੀ
ਹਾਂਜੀ ਹਾਂਜੀ।
ਕਿੰਨੇ ਥਾਂ
ਗੁਰਮੇਜ ਸਿੰਘ ਸਾਨੂੰ ਪਿਆਰਾ ਸਿੰਘ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ ਜਗ੍ਹਾ ਸੀ ਆਪਣੀ ਜਿਹੜੇ ਨੁਕਸਾਨ?
ਕ ਕਿੱਲਾ ਥਾਂ ਲਿਆ ਠੇਕੇ ਤੇ, ਉਹਦੇ ਕੋਈ ਕਣਕ ਸੀ, ਕੋਈ ਪੱਠੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਾਰੇ ਕੁਛ ਸੜ ਗਿਆ, ਪੱਠੇ ਵੀ ਗਏ ਤੇ ਕਣਕ ਵੀ ਗਈ।
ਠੀਕ ਹੈ ਜੀ। ਤੇ ਹਾਲੇ ਤੱਕ ਕੋਈ ਬਾਂਹ ਫੜੀ ਕਿਸੇ ਨੇ ਜੀ?
ਕੋਈ ਨਹੀਂ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਜੀ ਹੁਣ ਤੁਸੀਂ ਸਾਰੇ ਮਸਲੇ ਤੇ ਜੀ?
ਅਸੀਂ ਸਰਕਾਰ ਨੂੰ ਕਹਿੰਦੇ ਵੱਧ ਤੋਂ ਵੱਧ ਜੋ ਵੀ ਕਿਸੇ ਜਿਹਦਾ ਵੀ ਨੁਕਸਾਨ ਹੋਇਆ ਉਹਨੂੰ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ,
ਠੀਕ ਹੈ ਜੀ। ਠੀਕ ਹੈ।
ਤਾਂ ਹੀ ਪੈਰਾਂ ਸਿਰ ਅਗਲਾ ਤਾਂ ਰੋਟੀ ਜੋਗਾ ਹੋਊਗਾ।
ਠੀਕ ਹੈ ਜੀ।
ਜੇ ਪਹਿਲੋਂ ਪਾਣੀ ਨੇ ਮਾਰਤੇ, ਹੁਣ ਅੱਗ ਨੇ ਮਾਰਤੇ, ਤੇ ਖਾਣਾ ਵਿਚਾਰਿਆਂ ਕਿੱਥੋਂ ਤੇ ਕਿੱਧਰ ਜਾਣਾ।
ਫਸਲ ਹੂੰ ਫਸਲ ਤੇ ਨਿਰਭਰਤਾ ਸਾਰੀ ਜੀ।
ਹਾਂਜੀ।
ਠੀਕ ਹੈ ਬਾਈ ਜੀ।
ਬੇਨਤੀ ਆ ਵੀ ਮਤਲਬ ਸਾਡੀਆਂ ਸੰਸਥਾਵਾਂ ਜਿਹੜੀਆਂ ਬਹੁਤ ਦਾਨੀ ਸੱਜਣ ਆਏ ਨੇ, ਜਿਹੜੇ ਸੱਚੀ ਮੁੱਚੀ ਇਸ ਮੌਕੇ ਦੇ ਉੱਤੇ ਲੋਕਾਂ ਦੇ ਨਾਲ ਖੜਦੇ ਆ, ਭਾਵੇਂ ਉਹ ਹੜ੍ਹ ਹੋਣ, ਸੁਨਾਮੀ ਹੋਵੇ, ਬੜੀ ਦੂਰ ਦੂਰ ਤੋਂ ਜਾ ਕੇ ਮਤਲਬ ਜਿਹੜਾ ਨਾ ਉਹ ਮਦਦ ਕਰਦੇ ਆ। ਤੇ ਇਹਨਾਂ ਪਰਿਵਾਰਾਂ ਦੀ ਵੀ ਮਦਦ ਜਿਹੜੀ ਆ ਉਹ ਜਲਦੀ ਤੋਂ ਜਲਦੀ, ਜੋ ਇਹਨਾਂ ਦਾ ਨੁਕਸਾਨ ਹੋਇਆ ਵਾ, ਮੈਂ ਕਹਿੰਦਾ ਵੀ ਦਾਨੀ ਸੱਜਣ ਇਹੋ ਜਿਹੇ ਪੰਜਾਬ 'ਚ ਪਏ ਆ ਵੀ ਇਹਨਾਂ ਦੇ ਨੁਕਸਾਨ ਤੋਂ ਵੱਧ ਪੂਰਤੀ ਕਰਨ ਦੀ ਸਮਰੱਥਾ ਪੰਜਾਬ ਦੇ ਯੋਧੇ ਲੋਕ ਰੱਖਦੇ ਆ, ਔਰ ਇਹ ਪੂਰੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ।
ਹੂੰ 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 ਰੱਖਦੇ ਜੀ। ਹੂੰ
ਜਿਵੇਂ ਬਾਹਰ ਦੇਸ਼ ਦੇ ਵਿੱਚ ਇਹ ਮਦਦਾਂ ਕਰਦੇ ਆ, ਉਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ, ਭਾਵੇਂ ਉਹ ਫਿਰੋਜ਼ਪੁਰ ਜ਼ਿਲ੍ਹਾ ਹੋਵੇ, ਭਾਵੇਂ ਕੋਈ ਹੋਰ ਜ਼ਿਲ੍ਹਾ ਹੋਵੇ, ਭਾਵੇਂ ਮਾਲਵਾ ਖਿੱਤਾ, ਭਾਵੇਂ ਮਾਝਾ ਤੇ ਭਾਵੇਂ ਦੁਆਬਾ ਵਾ, ਹਰੇਕ ਦੇ ਕੋਲੇ ਘਰੇ ਮਦਦ ਜਾਵੇ।
ਹੂੰ
ਤੇ ਮੇਰੀ ਇਹ ਵੀ ਅਪੀਲ ਵਾ ਵੀ ਜਿਹੜੇ ਵੀਰ ਦੀ ਭਰਪਾਈ ਹੋ ਜਾਂਦੀ ਆ ਨੁਕਸਾਨ ਦੀ, ਉਹ ਆਪ ਵੀਡੀਓ ਪਾ ਕੇ ਅੱਗੇ ਅਪੀਲ ਕਰ ਦੇਵੇ ਵੀ ਮੇਰਾ ਭਾਈ ਜਿੰਨਾ ਨੁਕਸਾਨ ਹੋਇਆ ਸੀ ਮੇਰੀ ਭਰਪਾਈ ਹੋ ਗਈ ਆ, ਹੁਣ ਜਿਹੜੇ ਵੀਰ ਨੂੰ ਅਜੇ ਤੱਕ ਕੁਝ ਵੀ ਨਹੀਂ ਮਿਲਿਆ ਉਹਦੇ ਵਾਲੇ ਬੰਨੇ ਧਿਆਨ ਕੀਤਾ ਜਾਵੇ।
ਹੂੰ
ਇਹ ਆਪ ਕਹਿਣਾ ਚਾਹੀਦਾ ਵਡੱਪਣ ਦੇ ਨਾਲ ਦਾਨੀ ਸੱਜਣਾਂ ਨੂੰ।
ਠੀਕ ਹੈ ਪ੍ਰਧਾਨ ਜੀ, ਧੰਨਵਾਦ ਜੀ। ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਪਿੰਡ ਕਿਹੜਾ ਜੀ?
ਦੂਲਾ ਸਿੰਘ ਵਾਲਾ ਜੀ।
ਠੀਕ ਹੈ ਜੀ। ਇਹ ਸਾਰੇ ਕੀ ਨੁਕਸਾਨ ਕੀ ਤੁ- ਤੁਹਾਡਾ ਹੋਇਆ ਜੀ?
ਕਣਕ ਆਪਣੀ ਵੀ ਸੜੀ ਇੱਕ ਕਿੱਲਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਕੀ ਨਾਂ ਕੀ ਦੱਸਿਆ ਸੀਗਾ?
ਸਰਜੀਤ ਸਿੰਘ।
ਸਰਜੀਤ ਸਿੰਘ ਜੀ।
ਹਾਂਜੀ।
ਕੋਈ ਮਦਦ ਹੋਈ ਹੈ ਅਜੇ ਤੱਕ?
ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਪਿੰਡ ਕਿਹੜਾ ਜੀ ਤੁਹਾਡਾ ਜੀ?
ਪਿੰਡ ਦੂਲਾ ਸਿੰਘ ਵਾਲਾ ਜੀ।
ਕੀ ਬੇਨਤੀ ਕੀ ਕਰੋਗੇ ਜੀ ਹੁਣ ਜੀ?
ਬੇਨਤੀ ਕਰਾਂਗੇ ਭਰਾਵਾ ਦਾਨੀ ਸੱਜਣਾ ਨੂੰ ਵੀ ਕੋਈ ਮਦਦ ਕਰਨ, ਬਾਂਹ ਫੜਨ ਸਾਡੀ, ਕਿਉਂਕਿ ਕਿੱਲਾ ਕਣਕ ਸੜ ਗਈ ਹੈ, ਇਸ ਕਰ ਨੁਕਸਾਨ ਤਾਂ ਹੈ ਹੀ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ।
ਦਾ ਕੁੱਲ ਡੇ- ਡੇ- ਸਵਾ ਕੁ ਕਿੱਲਾ ਹੈਗਾ।
ਕੁੱਲ ਕੁੱਲ ਕਣਕ ਕਿੰਨੀ ਸੀ ਤੁਹਾਡੀ ਜੀ? ਠੀਕ ਹੈ ਜੀ।
ਹਾਂਜੀ, ਹਿਸਾਬ ਦੀ ਹੈ ਜ਼ਮੀਨ।
ਠੀਕ ਹੈ ਜੀ। ਹਾਲੇ ਤੱਕ ਠੀਕ ਹੈ, ਹਾਲੇ ਤੱਕ ਕੋਈ ਮਦਦ ਹੋਈ ਹੈ ਜੀ?
ਹਾਂਜੀ, ਥੋੜ੍ਹੀ ਜਿਹੀ ਬਚੀ ਆ ਬਸ, ਬਾਕੀ ਸੜ ਗਈ ਕਿੱਲਾ। ਨਹੀਂ ਜੀ, ਕੋਈ ਨਹੀਂ।
ਠੀਕ ਹੈ ਜੀ। ਪੰਜਾਬ ਸਰਕਾਰ ਨੂੰ ਬੇਨਤੀ ਕਰੋਗੇ ਜੀ?
ਪੰਜਾਬ ਸਰਕਾਰ ਨੂੰ ਵੀ ਕਰਾਂਗੇ, ਚਾਹੀਦੀ ਆ ਦੇਣ ਮੁਆਵਜ਼ਾ ਲੋਕਾਂ ਨੂੰ, ਇਸ ਕਰ ਨੁਕਸਾਨ ਹੋਇਆ ਸਾਰਿਆਂ ਦਾ।
ਹੂੰ ਹੂੰ ਹੂੰ। ਠੀਕ ਹੈ ਜੀ।
ਦਾਨੀ ਸੱਜਣਾ ਨੂੰ ਇਹਨੇ ਸਾਰਿਆਂ ਦੀ ਬਾਂਹ ਫੜਨ, ਵੱਧ ਤੋਂ ਵੱਧ ਮਦਦ ਕਰਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਪਿੰਡ ਕੁਤਬਦੀਨ ਵਾਲਾ ਜੀ।
ਹਾਂਜੀ ਹਾਂਜੀ।
ਕੀ ਨੁਕਸਾਨ ਹੋਇਆ ਜਿਹੜੀ ਉਦੋਂ ਉਸ ਦਿਨ ਅੱਗ ਲੱਗੀ ਜੀ, ਕੀ ਕੀ ਨੁਕਸਾਨ ਹੋਇਆ ਤੁਹਾਡਾ ਜੀ?
ਸਾਡੀ ਵੀ ਨੌ ਕਿੱਲੇ ਕਣਕ ਸੜ ਗਈ।
ਠੀਕ ਹੈ ਜੀ।
ਛੇ ਕਿੱਲੇ ਸਾਡੀ ਸੀ ਤੇ ਤਿੰਨ ਕਿੱਲੇ ਅਸੀਂ ਠੇਕੇ ਤੇ ਲਈ ਸੀ।
ਠੀਕ ਹੈ ਜੀ। ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਜੀ ਤੁਸੀਂ ਹੁਣ ਜੀ?
ਸਾਨੂੰ ਜੋ ਵੀ ਦਾਨੀ ਸੱਜਣ ਜਾਂ ਸਰਕਾਰ ਆ, ਉਹ ਸਾਡਾ ਹੱਥ ਵਟਾਵੇ
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਕੁਛ ਅਗਾਂਹ ਪੈਰਾਂ ਸਿਰ ਹੋ ਸਕੀਏ।
ਪੰਜਾਬ ਸਰਕਾਰ ਨੂੰ ਬੇਨਤੀ ਕਰੋਗੇ ਜੀ?
ਪੰਜਾਬ ਸਰਕਾਰ ਤਾਂ ਦੇਵੇ ਤਾਂ ਫਿਰ ਤਾਂ ਠੀਕ ਆ, ਪਰ ਦੇਣ ਨਹੀਂ ਡਈ।
ਠੀਕ ਹੈ ਜੀ।
ਅੱਗੇ ਪਾਣੀ ਆਇਆ ਤਾਂ ਨਹੀਂ ਕੁਛ ਮਿਲਿਆ ਸਾਨੂੰ।
ਠੀਕ ਹੈ ਜੀ।
ਉਦੋਂ ਵੀ ਦਸ ਕਿੱਲੇ ਝੋਨਾ ਮਾਰਿਆ ਗਿਆ ਸੀ
ਹੂੰ।
ਤੇ ਹੁਣ ਨੌ ਕਿੱਲੇ ਕਣਕ ਸੜ ਗਈ।
ਠੀਕ ਹੈ ਜੀ। ਪਿਛਲੀ ਵਾਰ ਪਾਣੀ ਨਾਲ ਵੀ ਨੁਕਸਾਨ ਹੋਇਆ ਸੀਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਦਰਖਾਸਤ ਵਗੈਰਾ ਵੀ ਦਿੱਤੀ ਸੀ, ਉਹਦੇ ਤੇ ਕੋਈ ਅਮਲ ਹੋਇਆ ਜੀ, ਜਿਵੇਂ ਸ਼ਰਾਰਤੀ ਅਨਸਰ ਵਗੈਰਾ?
ਕੋਈ ਅਮਲ ਨਹੀਂ ਹੋਇਆ।
ਠੀਕ ਹੈ ਜੀ। ਕੋਈ ਅ, ਹਾਲੇ ਤੱਕ ਕੋਈ ਮਦਦ ਹੋਈ ਕਿ ਨਹੀਂ ਹੋਈ ਜੀ? ਮੇਰੇ ਖਿਆਲ 'ਚ ਪੰਜ ਸੱਤ ਦਿਨ ਹੋ ਗਏ ਜੀ ਅੱਜ। ਠੀਕ ਹੈ ਜੀ। ਪੰਜਾਬ ਸਰਕਾਰ ਨੂੰ ਤੇ ਐਨ ਆਰ I ਵੀਰਾਂ ਨੂੰ ਬੇਨਤੀ ਕਰੋਗੇ ਕਿ ਸਾਡਾ ਸਹਿਯੋਗ ਜ਼ਰੂਰ ਦਿਓ ਜੀ।
ਪੰਜਾਬ ਸਰਕਾਰ ਜੇ ਸਹਿਯੋਗ ਦੇਵੇ ਤਾਂ ਫਿਰ ਤਾਂ ਘਾਟਾ ਕਾਹਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਵੱਧ ਤੋਂ ਵੱਧ ਤੁਸੀਂ ਬੇਨਤੀ ਕਰੋਗੇ ਕਿ ਆਪਣਾ ਜਿਹੜੇ ਪੰਜਾਬ ਦੇ ਲੋਕ ਹੈ, ਦਰਦੀ ਲੋਕ ਨੇ, ਐਨ ਆਰ I ਵੀਰ ਸਾਡਾ ਜ਼ਰੂਰ ਸਹਿਯੋਗ ਕਰਨ।
ਉਹ ਤਾਂ ਜਿਹੜੇ ਸੱਜਣ ਦਾਨੀ ਆ ਤੇ ਉਹ ਜੇ ਜਿੰਨਾ ਉਹ ਕਰ ਸਕਣਗੇ ਕਰਨਗੇ ਸ਼ਾਇਦ।
ਠੀਕ ਹੈ ਜੀ। ਠੀਕ ਹੈ।
ਕਿਉਂ ਖੋਹ ਕੇ ਤਾਂ ਕਿਸੇ ਤੋਂ ਲੈਣਾ ਹੀ ਨਹੀਂ ਗਾ।
ਠੀਕ ਹੈ ਜੀ।